ਜੋ ਗੱਲ ਮੈਂ ਕਹਿੰਦਾ ਸੀਗਾ ਕਿ ਆਮ ਆਦਮੀ ਪਾਰਟੀ ਨੇ ਪੈਸੇ ਲੈ ਕੇ ਆਸ਼ੂ ਬਾਂਗੜ ਨੂੰ ਟਿਕਟ ਦਿੱਤੀ ਹੈ, ਉਹੀ ਗੱਲ ਉਸ ਤੋਂ ਬਾਅਦ ਆਸ਼ੂ ਬਾਂਗੜ ਨੇ ਕਹੀ ਕਿ ਮੈਂ ਜਿਹੜੀ ਟਿਕਟ ਹੈ, ਮੇਰੇ ਤੋਂ ਆਮ ਆਦਮੀ ਪਾਰਟੀ ਪੈਸਿਆਂ ਦੀ ਮੰਗ ਕਰਦੀ ਹੈ, ਤਾਂ ਕਰਕੇ ਮੈਂ ਪਾਰਟੀ ਛੱਡ ਰਿਹਾ। ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਪਾਰਟੀਆਂ ਤੋਂ ਲੋਕਾਂ ਦਾ ਇੰਨਾ ਕੁ ਮੋਹ ਭੰਗ ਹੋ ਚੁੱਕਿਆ ਸੀਗਾ ਕਿ ਪਾਰਟੀਆਂ ਨੂੰ ਖੜੇ ਕਰਨ ਦੇ ਲਈ ਨੁਮਾਇੰਦੇ ਹੀ ਨਹੀਂ ਮਿਲ ਰਹੇ ਸੀ। ਸਾਰੀਆਂ ਪਾਰਟੀਆਂ ਨੇ ਉਹਨਾਂ ਵਰਕਰਾਂ ਨੂੰ ਘਰ ਜਾ ਜਾ ਕੇ ਟਿਕਟਾਂ ਦਿੱਤੀਆਂ ਜਿਨ੍ਹਾਂ ਵਰਕਰਾਂ ਦੇ ਕੋਈ ਲੀਡਰ ਫੋਨ ਨਹੀਂ ਚੱਕਦਾ ਸੀ। ਔਰ ਇਹਦਾ ਤਾਮੇ ਝਾਮੇ ਨਾਲ ਲੜੇ ਜਾਣ ਦਾ ਕਾਰਨ ਮੈਂ ਸੋਸ਼ਲ ਮੀਡੀਆ ਨੂੰ ਵੀ ਮੰਨਦਾ ਕਿ ਸੋਸ਼ਲ ਮੀਡੀਆ ਕਰਕੇ ਲੋਕ ਇੱਕ ਦੂਜੇ ਨੂੰ ਵਿਖਾਵੇ ਦੇ ਚੱਕਰ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਨਜਾਇਜ਼ ਖਰਚਾ ਹੈ, ਉਹ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਦੇ ਵਿੱਚ ਇਸ ਵਾਰ ਜਿਹੜਾ ਕੀਤਾ ਜਾ ਰਿਹਾ। ਸਾਰੀਆਂ ਪਾਰਟੀਆਂ ਅੱਜ ਇਹ ਸੋਚਦੀਆਂ ਕਿ ਜਿਹੜਾ ਲੀਡਰ ਜ਼ਿਆਦਾ ਪ੍ਰਭਾਵ 'ਚ ਹੈ, ਉਹਨੂੰ ਤੁਸੀਂ ਆਪਦੇ ਨਾਲ ਲਾਓ ਔਰ ਜਿਹੜਾ ਵਰਕਰ ਤੁਹਾਡੇ ਨਾਲ ਪਿਛਲੇ ਲੰਬੇ ਸਮੇਂ ਤੋਂ ਧੱਕੇ ਖਾਂਦਾ ਰਿਹਾ, ਉਹਨੂੰ ਤੁਸੀਂ ਬਿਲਕੁਲ ਨਕਾਰ ਦਿਓ। ਅਕਾਲੀ ਦਲ ਤੇ ਕਾਂਗਰਸ ਦੇ ਲੀਡਰਾਂ ਨੂੰ ਕਹਿੰਦੀ ਸੀਗੀ ਕਿ ਇਹ ਕ੍ਰਾਈਮ ਕੀਤਾ ਹੈ, ਇਹਨਾਂ ਨੇ ਕਰਪਸ਼ਨ ਕੀਤੀ ਹੈ, ਔਰ ਉਹਨਾਂ ਲੀਡਰਾਂ ਨੂੰ ਜਿਮਨੀ ਇਲੈਕਸ਼ਨ ਲੜਾ ਕੇ ਐਮਐਲਏ ਬਣਾ ਕੇ ਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਿਠਾਇਆ। 70 ਸਾਲਾਂ ਤੋਂ, ਜਦੋਂ ਦਾ 75 ਸਾਲਾਂ ਤੋਂ ਦੇਸ਼ ਆਜ਼ਾਦ ਹੋਇਆ, ਸਾਰੀਆਂ ਪਾਰਟੀਆਂ ਨੇ ਆਪਦਾ ਵਿਕਾਸ ਕੀਤਾ, ਆਪਦੇ ਘਰਾਂ ਦਾ ਵਿਕਾਸ ਕੀਤਾ, ਆਪਣੇ ਧੀਆਂ ਪੁੱਤਾਂ ਦਾ ਵਿਕਾਸ ਕੀਤਾ, ਨਾ ਲੋਕਾਂ ਦਾ ਵਿਕਾਸ ਕੀਤਾ, ਨਾ ਆਪਣੇ ਵਰਕਰਾਂ ਦੇ ਘਰਾਂ ਦਾ ਵਿਕਾਸ ਕੀਤਾ, ਨਾ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਨਾ ਹੀ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਪਾਰਟੀਆਂ ਨੇ ਚੱਜ ਦਾ ਕੀਤਾ ਹੋਵੇ। ਬਸ ਇੰਨਾ ਕਿ ਲੋਕਾਂ ਨੂੰ ਲੁਭਾਉਣ ਵਾਲੇ, ਲੋਕਾਂ ਨੂੰ ਭਰਮਾਉਣ ਵਾਲੇ ਫ੍ਰੀ ਦੇ ਜਿਹੜੇ ਲੱਡੂ ਨੇ, ਉਹ ਸਾਰੀਆਂ ਪਾਰਟੀਆਂ ਹੀ ਵੰਡਦੀਆਂ। ਪੂਰੇ ਪੰਜਾਬ ਦੇ ਲੀਡਰਾਂ ਦੀ ਜਿਹੜੀ ਪੋਲਿਟਿਕਸ ਹੈ ਨਾ, ਉਹ ਵਿਜ਼ਨਲੈਸ ਹੋ ਚੁੱਕੀ ਹੈ। ਉਹ ਇੱਕ ਦੂਜੇ ਨੂੰ ਭੰਡਣ ਵਾਲੀ ਰਾਜਨੀਤੀ ਹੋ ਰਹੀ ਹੈ। ਚਾਹੇ ਤੁਸੀਂ ਮੇਰੇ ਹਲਕੇ ਦੀ ਗੱਲ ਕਰ ਲਓ, ਚਾਹੇ ਪੂਰੇ ਪੰਜਾਬ ਦੀ ਗੱਲ ਕਰ ਲਓ, ਜਿੰਨਾ ਵੱਡਾ ਲੀਡਰ ਹੈ ਉਨੀ ਵੱਡੀ ਭੰਡੀ ਕਰਦਾ। ਚਾਹੇ ਉਹ ਮੁੱਖ ਮੰਤਰੀ ਸਾਹਿਬ ਨੇ, ਉਹ 10 ਲੀਡਰਾਂ ਨੂੰ ਭੰਡਦੇ ਨੇ, ਜੇ ਕੋਈ ਹਲਕੇ ਦਾ ਲੀਡਰ ਹੈ ਤਾਂ ਉਹ ਦੋ ਚਾਰਾਂ ਨੂੰ ਭੰਡਦਾ, ਤੇ ਜੇ ਕੋਈ ਪਿੰਡ ਦਾ ਵਰਕਰ ਹੈ ਤਾਂ ਉਹ ਪੂਰੇ ਪਿੰਡ ਦੇ ਲੀਡਰਾਂ ਨੂੰ ਭੰਡ ਰਿਹਾ।
PBC news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਗੁਰਲਾਲ ਸਿੰਘ। ਅਸੀਂ ਲਗਾਤਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਗੱਲ ਕਰ ਰਹੇ ਹਾਂ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵੀ ਇੱਕ ਐਮਐਲਏ ਦੀ ਚੋਣ ਦੇ ਬਰਾਬਰ ਦੀ ਹੈ, ਪਰ ਇਸ ਵਾਰੀ ਚਰਚਾ 'ਚ ਬਹੁਤ ਹੈ ਕਿਉਂਕਿ ਫੇਅਰ ਐਂਡ ਫਾਈਟ ਵਾਲੀ ਚੋਣ ਬਣੀ ਹੋਈ ਹੈ। ਕਈਆਂ ਦੇ ਕਾਗਜ਼ ਰਿਜੈਕਟ ਹੋਏ, ਕਈਆਂ ਦੇ ਪਾਸ ਹੋਏ, ਸਭ ਕੁਝ ਜਿਹੜਾ ਹੈ ਇੱਕ ਫੇਅਰ ਤਰੀਕੇ ਨਾਲ ਕੰਮ ਹੋ ਰਿਹਾ, ਪਰ ਇਸ ਉੱਤੇ ਸਭ ਤੇ ਚਰਚਾ ਕਰਨੀ ਬੜੀ ਜ਼ਰੂਰੀ ਹੈ। ਤੇ ਅੱਜ ਸਾਡੇ ਨਾਲ ਖਾਸ ਮਹਿਮਾਨ ਸਾਡੇ ਨਾਲ ਜੁੜੇ ਹੋਏ ਨੇ, ਸਮਾਜ ਸੰਯੁਕਤ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਮੋੜਾ ਸਿੰਘ ਅਣਜਾਣ, ਜੋ ਕਿ ਸਾਬਕਾ ਜਿਹੜੇ ਆਗੂ ਵੀ ਨੇ ਆਮ ਆਦਮੀ ਪਾਰਟੀ ਤੋਂ। ਉਹ ਹੁਣ ਜਿਹੜੀ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਰ ਦਿੱਤਾ, ਉਹ ਬਤੌਰ ਐਮਐਲਏ ਦੀ ਚੋਣ ਲੜੇ ਸੀਗੇ ਫਿਰੋਜ਼ਪੁਰ ਦਿਹਾਤੀ ਤੋਂ, ਤੇ ਉਹ ਅੱਜ ਸਾਡੇ ਨਾਲ ਚਰਚਾ ਕਰਨਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੋੜਾ ਸਿੰਘ ਜੀ, ਤੁਹਾਡਾ PBC news ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਗੁਰਲਾਲ ਜੀ ਤੁਹਾਡਾ ਬਹੁਤ ਬਹੁਤ।
ਮੋੜਾ ਸਿੰਘ ਜੀ, ਜ਼ਿਲ੍ਹਾ ਪ੍ਰੀਸ਼ਦ ਤੇ ਆਉਣਾ ਹੈ। ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਤੁਸੀਂ ਫਿਰੋਜ਼ਪੁਰ ਦੇ ਵਿੱਚ ਜੋ ਹੋ ਰਹੀਆਂ ਨੇ, ਇਹਨਾਂ ਉੱਤੇ ਕੀ ਕਹਿਣਾ ਚਾਹੋਗੇ ਕਿ ਕਿੰਨੇ ਸਾਲਾਂ ਤੋਂ ਕਹਿ ਸਕਦੇ ਹਾਂ ਕਿ ਪਹਿਲੀ ਚੋਣ ਜਿਹੜੇ ਫਸਵੇਂ ਮੁਕਾਬਲੇ ਜਿਹੜੇ ਵੇਖਣ ਨੂੰ ਮਿਲ ਰਹੇ ਹੈ, ਇਹ ਕਾਰਨ ਇਹੀ ਹੈ ਕਿ ਕਾਗਜ਼ ਸਾਰਿਆਂ ਦੇ ਭਰੀਚੇ ਨੇ ਤੇ ਜਿਹੜਾ ਫਸਵੇਂ ਮੁਕਾਬਲੇ ਦੇਖਣ ਨੂੰ ਮਿਲ ਰਹੇ ਹੈ?
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਗੱਲ ਕਰੀਏ, ਪਹਿਲੀ ਤਾਂ ਗੱਲ ਗੁਰਲਾਲ ਜੀ ਇਹ ਆ ਕਿ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਪਾਰਟੀਆਂ ਤੋਂ ਲੋਕਾਂ ਦਾ ਇੰਨਾ ਕੁ ਮੋਹ ਭੰਗ ਹੋ ਚੁੱਕਿਆ ਸੀਗਾ ਕਿ ਪਾਰਟੀਆਂ ਨੂੰ ਖੜੇ ਕਰਨ ਦੇ ਲਈ ਨੁਮਾਇੰਦੇ ਹੀ ਨਹੀਂ ਮਿਲ ਰਹੇ ਸੀ। ਚਾਹੇ ਉਹ 25 ਸਾਲ ਰਾਜ ਕਰਨ ਵਾਲੀ ਅਕਾਲੀ ਦਲ ਹੋਵੇ, ਚਾਹੇ ਪਿਛਲੀ ਪਾਰਟੀ ਜਿਹੜੀ ਰਾਜ ਕਰਕੇ ਗਈ ਕਾਂਗਰਸ, ਔਰ ਚਾਹੇ ਸਿਆਸਤ ਦੇ ਵਿੱਚ ਸਰਗਰਮ ਔਰ ਮੌਜੂਦਾ ਸੱਤਾ ਤੇ ਬੈਠੀ ਜਿਹੜੀ ਆਮ ਆਦਮੀ ਪਾਰਟੀ ਹੈ, ਸਾਰੀਆਂ ਪਾਰਟੀਆਂ ਨੇ ਉਹਨਾਂ ਵਰਕਰਾਂ ਨੂੰ ਘਰ ਜਾ ਜਾ ਕੇ ਟਿਕਟਾਂ ਦਿੱਤੀਆਂ ਜਿਨ੍ਹਾਂ ਵਰਕਰਾਂ ਦੇ ਕੋਈ ਲੀਡਰ ਫੋਨ ਨਹੀਂ ਚੱਕਦਾ ਸੀ। ਔਰ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਮੇਰੇ ਮਿੱਤਰ ਇਹੋ ਜਿਹੇ ਲੀਡਰ, ਮੈਂ ਉਹਨਾਂ ਨੂੰ ਜਾਣਦਾ, ਵਰਕਰ ਜਾਣਦਾ, ਜਿਹਨਾਂ ਨੇ ਬਹੁਤ ਪਾਰਟੀ 'ਚ ਕੰਮ ਕੀਤਾ, ਜਿਨ੍ਹਾਂ ਦੀ ਕੋਈ ਗੱਲ ਨਹੀਂ ਸੁਣਦਾ ਸੀ, ਪਰ ਪਾਰਟੀ ਨੇ ਉਹਨਾਂ ਨੂੰ ਘਰ ਘਰ ਜਾ ਕੇ ਟਿਕਟਾਂ ਦਿੱਤੀਆਂ। ਇਹੋ ਹਾਲ ਕਾਂਗਰਸ ਦਾ ਹੋਇਆ। ਕਾਂਗਰਸ ਦੇ ਵਿੱਚ ਵੀ ਬਹੁਤ ਸਾਰੇ ਬੰਦੇ ਇਹੋ ਜਿਹੇ ਸੀ, ਬਹੁਤ ਸਾਰੇ ਵਰਕਰ ਇਹੋ ਜਿਹੇ ਸੀ ਜਿਨ੍ਹਾਂ ਦੀ ਕੋਈ ਪੁੱਛ ਗਿੱਛ ਨਹੀਂ ਸੀ, ਔਰ ਕਾਂਗਰਸ ਉਹਨਾਂ ਨੂੰ ਘਰ ਘਰ ਜਾ ਕੇ ਖੁਦ ਟਿਕਟਾਂ ਦੇ ਕੇ, ਔਰ ਸੇਮ ਹੀ ਅਕਾਲੀ ਦਲ ਨੇ ਕੀਤਾ। ਔਰ ਜੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦੇ ਸਰਗਰਮ ਹੋਣ ਦੀ ਜਾਂ ਇਸ ਵਾਰੀ ਪਹਿਲੀ ਵਾਰੀ ਇੰਨਾ ਹੋਇਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਜਿਹੜਾ ਇਲੈਕਸ਼ਨ ਹੈ, ਬੜਾ ਵੱਡੇ ਪੱਧਰ ਤੇ ਬੜੇ ਤਾਮੇ ਜਾਮੇ ਨਾਲ ਲੜਿਆ ਜਾ ਰਿਹਾ। ਪਹਿਲਾਂ ਬਲਾਕ ਸੰਮਤੀਆਂ ਜਦੋਂ ਹੁੰਦੀਆਂ ਸੀ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀਗਾ ਕਿ ਬਲਾਕ ਸੰਮਤੀ ਦਾ ਇਲੈਕਸ਼ਨ ਹੈ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੈ। ਔਰ ਇਹ ਵਧੀਆ ਗੱਲ ਵੀ ਹੈ ਕਿ ਅਵੇਅਰਨੈਸ ਵੀ ਹੈ ਕਿ ਲੋਕ ਜਾਗਰੂਕ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਨੂੰ ਵੀ ਵੋਟ ਕਰਨੀ ਹੈ ਔਰ ਬਲਾਕ ਸੰਮਤੀ ਲਈ ਵੋਟ ਕਰਨੀ ਹੈ। ਔਰ ਇਹਦਾ ਤਾਮੇ ਜਾਮੇ ਨਾਲ ਲੜੇ ਜਾਣ ਦਾ ਕਾਰਨ ਮੈਂ ਸੋਸ਼ਲ ਮੀਡੀਆ ਨੂੰ ਵੀ ਮੰਨਦਾ ਕਿ ਸੋਸ਼ਲ ਮੀਡੀਆ ਕਰਕੇ ਲੋਕ ਇੱਕ ਦੂਜੇ ਨੂੰ ਵਿਖਾਵੇ ਦੇ ਚੱਕਰ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਨਜਾਇਜ਼ ਖਰਚਾ ਹੈ, ਉਹ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਦੇ ਵਿੱਚ ਇਸ ਵਾਰ ਜਿਹੜਾ ਕੀਤਾ ਜਾ ਰਿਹਾ।
ਤੇ ਜਦੋਂ ਇਹ ਇੰਨੇ ਖਰਚੇ ਹੋ ਰਹੇ, ਜਿਹੜੇ ਵਰਕਰਾਂ ਦੀ ਤੁਸੀਂ ਗੱਲ ਕੀਤੀ ਹੈ, ਇਹ ਆਖਰਕਾਰ ਲੀਡਰਾਂ ਨੇ ਇੰਨੇ ਵਾਂਝੇ ਕਿਉਂ ਕੀਤੇ ਜਿਹੜੇ ਅੱਜ ਉਹਨਾਂ ਨੂੰ ਘਰੇ ਜਾ ਕੇ ਮਨਾਉਣੇ ਪੈ ਰਹੇ ਆ, ਹੱਥਾਂ ਨਾਲ ਦਿੱਤੀਆਂ ਅੱਜ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ ਗੰਢਾਂ?
ਬਿਲਕੁਲ ਜੀ, ਸਾਰੀਆਂ ਪਾਰਟੀਆਂ ਅੱਜ ਇਹ ਸੋਚਦੀਆਂ ਕਿ ਜਿਹੜਾ ਲੀਡਰ ਜ਼ਿਆਦਾ ਪ੍ਰਭਾਵ 'ਚ ਹੈ, ਉਹਨੂੰ ਤੁਸੀਂ ਆਪਦੇ ਨਾਲ ਲਾਓ, ਔਰ ਜਿਹੜਾ ਵਰਕਰ ਤੁਹਾਡੇ ਨਾਲ ਪਿਛਲੇ ਲੰਬੇ ਸਮੇਂ ਤੋਂ ਧੱਕੇ ਖਾਂਦਾ ਰਿਹਾ, ਉਹਨੂੰ ਤੁਸੀਂ ਬਿਲਕੁਲ ਨਕਾਰ ਦਿਓ। ਸਾਰੀਆਂ ਪਾਰਟੀਆਂ ਨੇ ਇਦਾਂ ਕੀਤਾ ਕਿ ਜਿਹੜੇ ਲੀਡਰ ਚੰਗੇ, ਜਿਵੇਂ ਹੁਣ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਜਿਹੜੀ ਪਾਰਟੀ ਅਕਾਲੀ ਦਲ ਤੇ ਕਾਂਗਰਸ ਦੇ ਲੀਡਰਾਂ ਨੂੰ ਕਹਿੰਦੀ ਸੀਗੀ ਕਿ ਇਹ ਕ੍ਰਾਈਮ ਕੀਤਾ ਹੈ, ਇਹਨਾਂ ਨੇ ਕਰਪਸ਼ਨ ਕੀਤੀ ਹੈ, ਔਰ ਉਹਨਾਂ ਲੀਡਰਾਂ ਨੂੰ ਜਿਮਨੀ ਇਲੈਕਸ਼ਨ ਲੜਾ ਕੇ ਐਮਐਲਏ ਬਣਾ ਕੇ ਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਿਠਾਇਆ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਕਿਸੇ ਪਾਰਟੀ ਨੂੰ ਵਰਕਰ ਨਹੀਂ ਮਿਲ ਰਿਹਾ ਸੀ, ਕੋਈ ਨੁਮਾਇੰਦਾ ਨਹੀਂ ਮਿਲ ਰਿਹਾ ਸੀ, ਸਾਰੇ ਜਵਾਬ ਦੇ ਰਹੇ ਸੀਗੇ ਕਿਉਂਕਿ ਲੋਕਾਂ ਨੂੰ
ਉਹ ਨਾਰਾਜ਼ਗੀ ਸੀ ਲੋਕਾਂ ਦੇ ਵਿੱਚ?
ਬਿਲਕੁਲ ਪਬਲਿਕ ਦੇ ਵਿੱਚ ਨਾਰਾਜ਼ਗੀ ਹੈ ਸਾਰੀਆਂ ਪਾਰਟੀਆਂ ਤੋਂ, ਜਿਹੜਾ ਲੋਕਾਂ ਦਾ ਨਾ ਮੋਹ ਭੰਗ ਹੋ ਚੁੱਕਿਆ।
ਪਰ ਮੋੜਾ ਸਿੰਘ ਜੀ, ਜੇਕਰ ਨਾਰਾਜ਼ਗੀ ਸੀ, ਤੁਹਾਡੀ ਗੱਲ ਰੋਕੀ, ਫਿਰ ਇਹਦਾ ਮਤਲਬ ਪਿੰਡਾਂ 'ਚ ਵਿਕਾਸ ਵੀ ਨਹੀਂ ਹੋਇਆ ਹੋਣਾ, ਕੰਮ ਵੀ ਨਹੀਂ ਕੀਤੇ ਹੋਣੇ ਲੋਕਾਂ ਦੇ, ਜੇਕਰ ਵਰਕਰਾਂ ਦੇ ਫੋਨ ਚੱਕ ਕੇ ਰਾਜੀ ਨਹੀਂ।
ਪਿਛਲੇ 70 ਸਾਲ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਿਉਂਕਿ ਇਹ ਇੱਕ ਪੈਟ ਡਾਇਲੋਗ ਸੀਗਾ ਆਮ ਆਦਮੀ ਪਾਰਟੀ ਦਾ ਕਿ 70 ਸਾਲ, 70 ਸਾਲ, 70 ਸਾਲਾਂ ਤੋਂ, ਜਦੋਂ ਦਾ 75 ਸਾਲਾਂ ਤੋਂ ਦੇਸ਼ ਆਜ਼ਾਦ ਹੋਇਆ, ਸਾਰੀਆਂ ਪਾਰਟੀਆਂ ਨੇ ਆਪਦਾ ਵਿਕਾਸ ਕੀਤਾ, ਆਪਦੇ ਘਰਾਂ ਦਾ ਵਿਕਾਸ ਕੀਤਾ, ਆਪਣੇ ਧੀਆਂ ਪੁੱਤਾਂ ਦਾ ਵਿਕਾਸ ਕੀਤਾ, ਨਾ ਲੋਕਾਂ ਦਾ ਵਿਕਾਸ ਕੀਤਾ, ਨਾ ਆਪਣੇ ਵਰਕਰਾਂ ਦੇ ਘਰਾਂ ਦਾ ਵਿਕਾਸ ਕੀਤਾ, ਨਾ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਨਾ ਹੀ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਪਾਰਟੀਆਂ ਨੇ ਚੱਜ ਦਾ ਕੀਤਾ ਹੋਵੇ। ਬਸ ਇੰਨਾ ਕਿ ਲੋਕਾਂ ਨੂੰ ਲੁਭਾਉਣ ਵਾਲੇ, ਲੋਕਾਂ ਨੂੰ ਭਰਮਾਉਣ ਵਾਲੇ ਫ੍ਰੀ ਦੇ ਜਿਹੜੇ ਲੱਡੂ ਨੇ ਉਹ ਸਾਰੀਆਂ ਪਾਰਟੀਆਂ ਹੀ ਵੰਡਦੀਆਂ।
ਮੋੜਾ ਸਿੰਘ ਜੀ, ਜਦੋਂ 2022 ਦਾ ਇਲੈਕਸ਼ਨ ਸੀ, ਆਸ਼ੂ ਬਾਂਗੜ ਇੱਕ ਆਮ ਆਦਮੀ ਪਾਰਟੀ ਤੋਂ ਚਿਹਰਾ ਦਿਹਾਤੀ ਦੇ ਵਿੱਚ ਆਉਂਦੇ ਆ, ਬਾਅਦ ਭੱਜ ਜਾਂਦੇ ਆ, ਪਾਰਟੀ ਛੱਡ ਜਾਂਦੇ ਆ। ਦੂਜੇ ਨੰਬਰ ਦਾ ਚਿਹਰਾ ਮੋੜਾ ਸਿੰਘ ਅਣਜਾਣ ਸੀ, ਮੌਕਾ ਮਿਲਿਆ, ਨਹੀਂ ਮਿਲਿਆ, ਕਾਰਨ ਕੀ ਸੀ? ਤੀਜੇ ਨੰਬਰ ਦਾ ਚਿਹਰਾ ਜਿਹੜਾ ਦੌੜ ਦੇ ਵਿੱਚ ਵੀ ਨਹੀਂ ਸੀ, ਉਹ ਟਿਕਟ ਮਿਲਦੀ ਆ, ਉਹ ਜਿੱਤਦੇ ਆ। ਆਖਰਕਾਰ ਮੋੜਾ ਅਣਜਾਣ ਉਦੋਂ ਕਿੱਥੇ ਸੀ? ਮੋੜਾ ਅਣਜਾਣ ਨੂੰ ਮੌਕਾ ਮਿਲਿਆ ਜਾਂ ਨਹੀਂ ਮਿਲਿਆ?
ਨਹੀਂ, ਪਹਿਲੇ, ਦੂਜੇ ਜਾਂ ਤੀਜੇ ਨੰਬਰ ਦੇ ਚਿਹਰੇ ਦੀ ਗੱਲ ਤਾਂ ਗੁਰਲਾਲ ਜੀ ਨਹੀਂ ਹੈ ਕੋਈ ਵੀ, ਕਿਉਂਕਿ ਅਸੀਂ ਪਾਰਟੀ ਦੇ ਪੁਰਾਣੇ ਵਰਕਰ ਸੀ। ਪਹਿਲੇ ਚਿਹਰੇ ਤਾਂ ਅਸੀਂ ਸੀ, ਚਾਹੇ ਅੱਜ ਉਹ ਐਮਐਲਏ ਰਜਨੀਸ਼ ਦਹੀਆ ਜੀ ਨੇ, ਉਹ ਮੇਰੇ ਤੋਂ ਵੀ ਪੁਰਾਣੇ ਸੀਗੇ। ਔਰ ਆਸ਼ੂ ਬਾਂਗੜ ਜੀ ਆਉਂਦੇ ਨੇ ਬਿਲਕੁਲ ਉਦੋਂ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਇਲੈਕਸ਼ਨ ਪੀਕ ਤੇ ਹੁੰਦਾ ਹੈ ਔਰ ਇਹ ਉਦੋਂ ਹਲਕਾ ਦਿਹਾਤੀ ਦੇ ਵਿੱਚ ਐਂਟਰ ਕਰਦੇ ਨੇ। ਔਰ ਬਾਅਦ ਦੇ ਵਿੱਚ ਜੋ ਗੱਲ ਮੈਂ ਕਹਿੰਦਾ ਸੀਗਾ ਕਿ ਆਮ ਆਦਮੀ ਪਾਰਟੀ ਨੇ ਪੈਸੇ ਲੈ ਕੇ ਆਸ਼ੂ ਬਾਂਗੜ ਨੂੰ ਟਿਕਟ ਦਿੱਤੀ ਹੈ, ਉਹੀ ਗੱਲ ਉਸ ਤੋਂ ਬਾਅਦ ਆਸ਼ੂ ਬਾਂਗੜ ਨੇ ਕਹੀ ਕਿ ਮੈਂ ਜਿਹੜੀ ਟਿਕਟ ਹੈ ਮੇਰੇ ਤੋਂ ਆਮ ਆਦਮੀ ਪਾਰਟੀ ਪੈਸਿਆਂ ਦੀ ਮੰਗ ਕਰਦੀ ਹੈ, ਤਾਂ ਕਰਕੇ ਮੈਂ ਪਾਰਟੀ ਛੱਡ ਰਿਹਾ। ਉਹ ਇਹਨਾਂ ਦਾ ਆਪਸ ਦੇ ਵਿੱਚ ਕੀ ਡਿਸਪਿਊਟ ਸੀ, ਉਹਦੇ ਬਾਰੇ ਉਹ ਸਾਰਾ ਹਲਕਾ ਵੀ ਜਾਣਦਾ, ਉਹ ਸਾਰੇ ਲੋਕ ਵੀ ਜਾਣਦੇ ਨੇ ਕਿ ਉਹ ਕਾਂਗਰਸ ਦੇ ਵਿੱਚ ਮੂਵ ਕਿਹੜੀ ਗੱਲੋਂ ਮੂਵ ਕਾਂਗਰਸ ਦੇ ਵਿੱਚ ਮੂਵ ਕਿਹੜੀ ਗੱਲੋਂ ਕੀਤੇ।
ਤੁਸੀਂ ਵਾਪਸੀ ਕਰੋਗੇ ਆਮ ਆਦਮੀ ਚ?
ਜਿੱਥੋਂ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਗੁਰਲਾਲ ਜੀ ਵਾਪਸੀ ਕਰਨ ਦਾ ਸਵਾਲ ਹੈ, ਰਾਜਨੀਤੀ ਦੇ ਵਿੱਚ ਕਦੇ ਵੀ 2 ਤੇ 2 4 ਨਹੀਂ ਹੁੰਦੇ। ਜਿਹੜੀ ਗੱਲ ਤੁਸੀਂ ਕਮਿਟਮੈਂਟ ਕਿਸੇ ਨਾਲ ਕਰ ਲਓ ਜਾਂ ਕੋਈ ਕਹੇ ਕਿ ਮੈਂ ਕਮਿਟਡ ਹਾਂ, ਉਹ ਕਦੇ ਵੀ ਸੱਚ ਨਹੀਂ ਹੁੰਦੀ। ਚਾਹੇ ਅੱਜ ਉਹ ਆਸ਼ੂ ਬਾਂਗੜ ਜੀ ਸੀਗੇ, ਉਹ ਪਹਿਲਾਂ ਕਾਂਗਰਸ ਨੂੰ ਮਾੜਾ ਕਹਿੰਦੇ ਸੀ ਤੇ ਅੱਜ ਉਹ ਕਾਂਗਰਸ ਨੇ, ਚਾਹੇ ਉਹ ਗਿੱਦੜਬਾਹਾ ਤੋਂ ਇਲੈਕਸ਼ਨ ਲੜੇ ਜਿਹੜੇ ਵਿਧਾਇਕ ਨੇ ਅਕਾਲੀ ਦਲ ਦੇ ਵਿੱਚ ਸੀ, ਉਹ ਅੱਜ ਉਹ ਆਮ ਆਦਮੀ ਪਾਰਟੀ ਦੇ ਨੇ। ਔਰ ਜਿੱਥੋਂ ਤੱਕ ਮੇਰਾ ਕਿਸੇ ਪਾਰਟੀ ਦੇ ਵਿੱਚ ਜਾਣ ਦਾ ਸਵਾਲ ਹੈ, ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਜਾ ਰਿਹਾ, ਪਰ ਮੈਂ ਫਿਰੋਜ਼ਪੁਰ ਦਿਹਾਤੀ ਦੇ ਲੋਕਾਂ ਦੇ ਨਾਲ, ਲੋਕਾਂ ਦੀ ਸਹਾਇਤਾ ਦੇ ਨਾਲ ਪਹਿਲਾਂ ਵੀ ਵਾਰ ਫਿਰੋਜ਼ਪੁਰ ਦਿਹਾਤੀ ਤੋਂ
ਬਤੌਰ ਆਜ਼ਾਦ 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 ਵਾਪਸੀ ਕਰੋਗੇ ਜਾਂ ਐਸਐਸਐਮ ਵੱਲੋਂ ਆਓਗੇ?
ਮੈਂ ਫਿਰੋਜ਼ਪੁਰ ਦਿਹਾਤੀ ਤੋਂ ਇਲੈਕਸ਼ਨ ਜ਼ਰੂਰ ਲੜਾਂਗਾ ਔਰ ਫਿਰੋਜ਼ਪੁਰ ਦਿਹਾਤੀ ਦੇ ਲੋਕ ਜੇਕਰ ਸੇਵਾ ਦਾ ਮੌਕਾ ਦੇਣਗੇ ਤਾਂ ਉਹਨਾਂ ਦੇ ਨਾਲ ਰਲ ਕੇ, ਉਹਨਾਂ ਦੇ ਭਰਾਵਾਂ ਦੇ ਨਾਲ ਰਲ ਕੇ ਸਾਰਿਆਂ ਦੇ ਨਾਲ ਕੰਮ ਕਰਾਂਗਾ।
ਮੋੜਾ ਸਿੰਘ ਜੀ, ਇੱਕ ਜਨਰਲ ਕ੍ਰਾਈਮਸ ਤੇ ਵੀ ਗੱਲ ਕਰਦੇ ਹਾਂ। ਨਸ਼ਾ ਪੰਜਾਬ ਦੇ ਵਿੱਚ ਬੜਾ ਸ਼ੁਰੂ ਤੋਂ ਮੁੱਦਾ ਰਿਹਾ, ਹਜੇ ਤੱਕ ਇਹ ਹੱਲ ਨਹੀਂ ਹੋ ਸਕਿਆ। ਯੁੱਧ ਨਸ਼ਾ ਦੇ ਵਿਰੁੱਧ ਵੱਖ-ਵੱਖ ਸਮੇਂ ਸਰਕਾਰ ਕੁਝ ਨਾ ਕੁਝ ਕਰਦੀ ਰਹਿੰਦੀ ਕਿ ਅਸੀਂ ਇਹ ਮੁਹਿੰਮ ਚਲਾਈ ਹੈ, ਪਰ ਉੱਥੇ ਹੀ ਜਨਰਲ ਕ੍ਰਾਈਮਸ ਨੇ, ਨਸ਼ਾ ਹੈ, ਰਹਿਣਾ ਔਖਾ ਹੋਇਆ ਪਿਆ ਲੋਕਾਂ ਦਾ।
ਜੇਕਰ ਆਪਾਂ ਕਹੀਏ ਨਾ ਕਿ ਪੰਜਾਬ ਦੇ ਵਿੱਚ ਕ੍ਰਾਈਮ ਹੈ, ਉਹ ਗੱਲ ਬਿਲਕੁਲ ਝੂਠੀ ਹੈ। ਇਹ ਗੱਲ ਤੁਹਾਨੂੰ ਉਲਟਾ ਕਰਕੇ ਬੋਲਣੀ ਚਾਹੀਦੀ ਕਿ ਕ੍ਰਾਈਮ ਦੇ ਵਿੱਚ ਪੰਜਾਬ ਹੈ। ਹੁਣ ਕ੍ਰਾਈਮ ਇੰਨਾ ਹੋ ਚੁੱਕਿਆ ਕਿ ਪੰਜਾਬ ਉਹਦੇ ਵਿੱਚ ਛੋਟਾ ਜਿਹਾ ਧਸਿਆ ਹੋਇਆ ਮਹਿਸੂਸ ਹੁੰਦਾ। ਤੁਸੀਂ ਦੇਖੋ ਕਿ ਤੁਸੀਂ ਘਰੋਂ ਬਾਹਰ ਨਿਕਲਦੇ ਹੋ, ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੇ ਪਿੱਛੋਂ ਕਿਹਨੇ ਗੋਲੀ ਮਾਰ ਦੇਣੀ ਹੈ, ਕਿਹਨੇ ਤੁਹਾਡਾ ਪਰਸ ਖੋਹ ਕੇ ਲੈ ਜਾਣਾ, ਕਿਹਨੇ ਤੁਹਾਡਾ ਫੋਨ ਖੋਹ ਕੇ ਲੈ ਜਾਣਾ। ਫਿਰੋਜ਼ਪੁਰ ਦੇ ਵਿੱਚ ਰੋਜ਼ਾਨਾ ਹੀ ਵਾਰਦਾਤਾਂ ਹੁੰਦੀਆਂ ਨੇ, ਸੈਂਕੜੇ ਵਾਰਦਾਤਾਂ ਰੋਜ਼ ਹੀ ਹੁੰਦੀਆਂ ਨੇ। ਕਿਸੇ ਦਾ ਫੋਨ ਖੋਹਿਆ ਜਾਂਦਾ, ਕਿਸੇ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ, ਕਿਤੇ ਗੋਲੀ ਚੱਲ ਜਾਂਦੀ ਹੈ। ਔਰ ਪੰਜਾਬ ਪੁਲਿਸ ਮੋਟਰਸਾਈਕਲ ਦੀ ਚੋਰੀ ਨੂੰ, ਮੋਬਾਈਲ ਦੀ ਚੋਰੀ ਨੂੰ ਚੋਰੀ ਨਹੀਂ ਮੰਨਦੀ। ਤੁਸੀਂ ਦਰਖਾਸਤ ਲਿਖਾਉਣ ਜਾਓਗੇ, ਉਹ ਅੱਗੋਂ ਤੁਹਾਨੂੰ ਮਜ਼ਾਕ ਕਰਨਗੇ ਔਰ ਬੰਦਾ ਦੋ ਤਿੰਨ ਗੇੜੇ ਮਾਰਦਾ, ਉਸ ਤੋਂ ਬਾਅਦ ਉਹ ਕਹਿ ਦਿੰਦਾ ਕਿ ਚਲੋ ਮੈਂ ਨਵੀਂ ਚੀਜ਼ ਲੈ ਲੈਂਦਾ, ਇਹਨੂੰ ਛੱਡ ਦਿਓ। ਰਹੀ ਗੱਲ ਕ੍ਰਾਈਮ ਦੀ ਔਰ ਨਸ਼ੇ ਦੀ, ਫਿਰੋਜ਼ਪੁਰ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਨਸ਼ਾ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਸਰਕਾਰ ਦੇ ਔਰ ਪੁਲਿਸ ਦੇ ਕੰਟਰੋਲ ਤੋਂ ਬਾਹਰ ਹੋ ਚੁੱਕਿਆ। ਉਹ ਅਕਾਲੀ ਦਲ ਵੇਲੇ ਵੀ ਉਵੇਂ ਸੀ, ਉਹ ਕਾਂਗਰਸ ਵੇਲੇ ਵੀ ਉਵੇਂ ਸੀ ਤੇ ਉਹ ਅੱਜ ਆਮ ਆਦਮੀ ਪਾਰਟੀ ਵੇਲੇ ਵੀ ਥੋੜਾ ਬਹੁਤਾ ਵੱਧ ਗਿਆ, ਘਟਿਆ ਨਹੀਂ, ਉਸ ਤੋਂ ਜ਼ਿਆਦਾ ਵੱਧ ਗਿਆ। ਔਰ ਜੇਕਰ ਆਪਾਂ ਗੱਲ ਕਰੀਏ, ਕ੍ਰਾਈਮ ਫਿਰੋਜ਼ਪੁਰ ਦੇ ਵਿੱਚ ਇੰਨਾ ਜ਼ਿਆਦਾ ਹੈ, ਓਨੇ ਲਾਇਸੈਂਸੀ ਹਥਿਆਰ ਲੋਕਾਂ ਕੋਲ ਨਹੀਂ ਗੇ ਜਿੰਨੇ ਨਜਾਇਜ਼ ਅਸਲਾ ਫਿਰੋਜ਼ਪੁਰ ਦੇ ਵਿੱਚ ਹੈ। ਮੈਂ ਬਹੁਤ ਵਾਰੀ ਕਹਿੰਦਾ ਹੁੰਦਾ ਕਿ ਜੇਕਰ ਇਕੱਠਾ ਕਰਕੇ ਵੀ ਵੇਖਿਆ ਜਾਵੇ ਨਾ ਕਿ ਓਨੇ ਲਾਇਸੈਂਸੀ ਵੈਪਨ ਨਹੀਂ ਨਿਕਲਣੇ ਲੋਕਾਂ ਕੋਲੋਂ ਜਿੰਨੇ ਨਜਾਇਜ਼ ਹਥਿਆਰ, ਉਹ ਵੀ ਬ੍ਰਾਂਡਡ ਬਾਹਰਲਿਆਂ ਦੇਸ਼ਾਂ ਦੇ ਹਥਿਆਰ ਪੰਜਾਬ ਦੇ ਲੋਕਾਂ ਦੇ ਕੋਲ, ਫਿਰੋਜ਼ਪੁਰ ਦੇ ਲੋਕਾਂ ਦੇ ਕੋਲ ਨੇ।
ਮੋੜਾ ਸਿੰਘ ਜੀ, ਤੁਸੀਂ ਪੰਜਾਬ ਦੇ ਲੀਡਰਾਂ ਦੀ ਵਿਜ਼ਨ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਰੀਆਂ ਪਾਰਟੀਆਂ ਦੀ, ਪੂਰੇ ਪੰਜਾਬ ਦੇ ਲੀਡਰਾਂ ਦੀ ਜਿਹੜੀ ਪੋਲਿਟਿਕਸ ਹੈ ਨਾ, ਉਹ ਵਿਜ਼ਨਲੈਸ ਹੋ ਚੁੱਕੀ ਆ। ਉਹ ਇੱਕ ਦੂਜੇ ਨੂੰ ਭੰਡਣ ਵਾਲੀ ਰਾਜਨੀਤੀ ਹੋ ਰਹੀ ਹੈ। ਚਾਹੇ ਤੁਸੀਂ ਮੇਰੇ ਹਲਕੇ ਦੀ ਗੱਲ ਕਰ ਲਓ, ਚਾਹੇ ਪੂਰੇ ਪੰਜਾਬ ਦੀ ਗੱਲ ਕਰ ਲਓ, ਜਿੰਨਾ ਵੱਡਾ ਲੀਡਰ ਹੈ ਉਨੀ ਵੱਡੀ ਭੰਡੀ ਕਰਦਾ। ਚਾਹੇ ਉਹ ਮੁੱਖ ਮੰਤਰੀ ਸਾਹਿਬ ਨੇ, ਉਹ 10 ਲੀਡਰਾਂ ਨੂੰ ਭੰਡਦੇ ਨੇ। ਜੇ ਕੋਈ ਹਲਕੇ ਦਾ ਲੀਡਰ ਹੈ ਤਾਂ ਉਹ ਦੋ ਚਾਰਾਂ ਨੂੰ ਭੰਡਦਾ ਹੈ, ਤੇ ਜੇ ਕੋਈ ਪਿੰਡ ਦਾ ਵਰਕਰ ਹੈ ਤਾਂ ਉਹ ਪੂਰੇ ਪਿੰਡ ਦੇ ਲੀਡਰਾਂ ਨੂੰ ਭੰਡ ਰਿਹਾ। ਸੋ ਪੰਜਾਬ ਦੇ ਵਿੱਚ ਵਿਜ਼ਨਲੈਸ ਪੋਲਿਟਿਕਸ ਕੀਤੀ ਜਾ ਰਹੀ ਹੈ, ਭੰਡੀ ਪ੍ਰਚਾਰ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਕਿਸੇ ਨੂੰ ਇਹ ਨਹੀਂਗਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਦਿੱਤਾ ਜਾਵੇ, ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਨੂੰ ਕਿਵੇਂ ਖਤਮ ਕੀਤਾ ਜਾਵੇ। ਅੱਜ ਭ੍ਰਿਸ਼ਟਾਚਾਰ ਇੰਨੀ ਵੱਡੀ ਜਿਹੜੀ ਇੱਕ ਸਿਉਂਕ ਦੀ ਤਰ੍ਹਾਂ ਦੇਸ਼ ਨੂੰ ਖਾ ਰਿਹਾ। ਜੇਕਰ ਆਪਣੇ ਦੇਸ਼ 'ਚ ਭ੍ਰਿਸ਼ਟਾਚਾਰ ਨਾ ਹੋਵੇ ਨਾ, ਤੇ ਆਪਣਾ ਦੇਸ਼ ਪੂਰੀ ਦੁਨੀਆ ਨਾਲੋਂ ਸਭ ਤੋਂ ਵਧੀਆ ਦੇਸ਼ ਹੋਵੇ, ਜਿੱਥੇ ਸਾਰੀਆਂ ਸੱਤੇ ਰੁੱਤਾਂ ਆਉਂਦੀਆਂ। ਔਰ ਭ੍ਰਿਸ਼ਟਾਚਾਰ ਇੰਨਾ ਕੁ ਪੀਕ ਤੇ ਪਹੁੰਚ ਚੁੱਕਿਆ ਕਿ ਜਿਹੜੇ ਛੋਟੇ-ਛੋਟੇ ਅਫਸਰ, ਜਿਨ੍ਹਾਂ ਦੀਆਂ ਤਨਖਾਹਾਂ ਹਜ਼ਾਰਾਂ ਦੇ ਵਿੱਚ ਨੇ, ਔਰ ਉਹਨਾਂ ਦੇ ਕੋਲ ਕਰੋੜਾਂ ਰੁਪਈਆਂ ਦਾ ਸਰਮਾਇਆ। ਪਿਛਲੇ ਦਿਨੀਂ ਇੱਕ ਪੁਲਿਸ ਅਫਸਰ ਜਿਹੜੇ ਫੜੇ ਸੀਗੇ ਸੀਬੀਆਈ ਨੇ, ਉਹਨਾਂ ਦੇ ਕੋਲ ਜਦੋਂ ਉਹਨਾਂ ਨੂੰ ਖੰਗਾਲਿਆ ਗਿਆ ਉਹਨਾਂ ਦੇ ਕੇਸ ਨੂੰ, ਤਾਂ ਉਹਨਾਂ ਦੇ ਕੋਲੋਂ ਕਰੋੜਾਂ ਰੁਪਈਆਂ ਦੇ ਜੇਵਰਾਤ, ਕਰੋੜਾਂ ਰੁਪਈਆਂ ਦੀਆਂ ਲਗਜ਼ਰੀ ਗੱਡੀਆਂ ਔਰ ਕਰੋੜਾਂ ਰੁਪਈਆਂ ਦੀ ਨਕਦੀ ਬਰਾਮਦ ਹੋਈ। ਉਹ ਗੱਲ ਸਿਰਫ ਇੱਕ ਪੁਲਿਸ ਵਾਲੇ ਦੀ ਹੈ। ਜੇਕਰ ਤੁਸੀਂ ਪੰਜਾਬ ਦੇ ਸਾਰੇ ਅਫਸਰਾਂ ਦੀ, ਮੈਂ ਨਹੀਂ ਕਹਿੰਦਾ ਕਿ ਸਾਰੇ ਪੁਲਿਸ ਵਾਲੇ ਬੇਈਮਾਨ ਨੇ ਜਾਂ ਪੰਜਾਬ ਦੇ ਸਾਰੇ ਅਫਸਰ ਨੇ ਬੇਈਮਾਨ ਨੇ, ਕਿਉਂਕਿ ਸਿਸਟਮ ਇਮਾਨਦਾਰ ਅਫਸਰਾਂ ਦੇ ਸਿਰ ਤੇ ਚੱਲ ਰਿਹਾ।
ਜੇਕਰ ਤੁਸੀਂ ਸਾਰਿਆਂ ਦੀ ਤਫਤੀਸ਼ ਕੀਤੀ ਜਾਵੇ ਨਾ, ਤੇ ਕੁਝ ਕੁ ਅਫਸਰਾਂ ਨੂੰ ਛੱਡ ਕੇ ਬਹੁਤ ਸਾਰੇ ਅਫਸਰ ਜਿਹੜੇ ਆਮਦਨ ਤੋਂ ਵੱਧ ਜਾਇਦਾਦ ਦੇ ਕੇਸਾਂ ਦੇ ਵਿੱਚ ਅੰਦਰ ਹੋ ਜਾਣਗੇ। ਬਹੁਤ ਸਾਰੇ ਅਫਸਰਾਂ ਦੀ ਆਪਣੀ ਜਾਇਦਾਦ ਤੋਂ 100 ਗੁਣਾ, ਜਾਇਦਾਦ ਤੋਂ 100 ਗੁਣਾ ਵੱਧ ਜਿਹੜੀ ਆਮਦਨ ਹੈ।
ਮੋੜਾ ਸਿੰਘ ਜੀ, ਤੁਸੀਂ ਇੰਨੇ ਰੁਝੇਵਿਆਂ ਵਿੱਚੋਂ ਆਪਦਾ ਕੀਮਤੀ ਸਮਾਂ ਕੱਢਿਆ, ਸਾਡੇ ਨਾਲ ਸਿਆਸਤ ਤੇ ਚਰਚਾ ਕੀਤੀ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਜੋ ਪੰਜਾਬ ਦੇ ਵਿੱਚ ਸਿਆਸਤ ਚੱਲ ਰਹੀ ਹੈ, ਨਾਲ ਦੀ ਨਾਲ ਭ੍ਰਿਸ਼ਟਾਚਾਰ ਉੱਤੇ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੇ ਰੁਝੇਵਿਆਂ ਵਿੱਚੋਂ ਸਮਾਂ ਕੱਢਣ ਵਾਸਤੇ।
ਤੁਹਾਡਾ ਤੇ ਤੁਹਾਡੀ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ ਗੁਰਲਾਲ ਜੀ।
ਤਾਂ ਮੋੜਾ ਸਿੰਘ ਅਣਜਾਣ ਸਾਡੇ ਨਾਲ ਸੀ। ਅੱਜ ਅਸੀਂ ਸਿਆਸਤ ਤੇ ਗੱਲ ਕੀਤੀ ਹੈ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ। ਪਰ ਹੁਣ ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਚੋਣ ਫਿਰ ਲੜਨਗੇ। 2027 ਦੇ ਇਲੈਕਸ਼ਨ ਦੇ ਵਿੱਚ ਉਹ ਐਮਐਲਏ ਦਿਹਾਤੀ ਦੀ ਚੋਣ ਦੁਬਾਰਾ ਲੜਨਗੇ। ਉਹਨਾਂ ਨੇ ਕਿਹਾ ਕਿ ਵਿਜ਼ਨਲੈਸ ਜਿਹੜੀ ਪੋਲਿਟਿਕਸ ਸਾਡੇ ਪੰਜਾਬ 'ਚ ਚੱਲ ਰਹੀ ਹੈ, ਚਾਹੇ ਉਹ ਦਿਹਾਤੀ ਦੀ ਗੱਲ ਕਰ ਲਓ, ਪਰ ਉਹ ਕਹਿ ਰਹੇ ਕਿ ਮੇਰੇ ਕੋਲ ਇੱਕ ਵਿਜ਼ਨ ਹੈ, ਨੌਜਵਾਨਾਂ ਨੂੰ ਰੁਜ਼ਗਾਰ ਤੇ ਹੋਰ ਜਿਹੜੇ ਕੰਮ ਪਿੰਡਾਂ ਦੇ ਵਿਕਾਸ ਵਾਸਤੇ ਸਪੋਰਟਸ ਨੂੰ ਲੈ ਕੇ ਹੈ, ਹਰ ਤਰ੍ਹਾਂ ਦਾ ਕੰਮ ਜਿਹੜਾ ਅਸੀਂ ਕਰਾਂਗੇ। ਤਾਂ ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ। ਧੰਨਵਾਦ।